ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਨਵਾਂ ਰੂਪ ਸਾਹਮਣੇ ਆਇਆ ਹੈ, ਜਿਸ ਤਰ੍ਹਾਂ ਨਾਲ ਉਹ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਉਹ ਉਹਨਾਂ ਦਾ ਐਕਸ਼ਨ ਇਹੀ ਕਹਿ ਰਿਹਾ ਹੈ ਕਿ ਪੰਜਾਬ ਦੇ ਵਿੱਚ ਨੋ ਮੋਰਚਾ ਨੋ ਹੜਤਾਲ। ਜੇ ਆਪਾਂ ਇਸ ਵਿੱਚ ਗੱਲ ਕਰੀਏ ਤਾਂ ਤਹਿਸੀਲਦਾਰਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਲੈ ਕੇ ਵੀ ਅਸੀਂ ਦੇਖ ਸਕਦੇ ਹਾਂ, ਜਾਂ ਜਿਹੜੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਹੁਣ ਜਿਹੜੀਆਂ ਸੁਰਖੀਆਂ ਬਣੀਆਂ ਉਸ ਦੀ ਵੀ ਆਪਾਂ ਗੱਲ ਕਰ ਸਕਦੇ ਹਾਂ। ਸਾਫ਼ ਤੌਰ ਤੇ ਭਗਵੰਤ ਮਾਨ ਨੇ ਆਪਣੇ ਕੰਮ ਕਰਨ ਦੇ ਤਰੀਕੇ ਦੇ ਨਾਲ ਦਰਸਾ ਦਿੱਤਾ ਹੈ ਕਿ ਮੋਰਚਿਆਂ ਜਾਂ ਹੜਤਾਲਾਂ ਦੇ ਨਾਲ ਕੋਈ ਵੀ ਹੱਲ ਨਹੀਂ ਨਿਕਲ ਸਕਦਾ, ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਕੋਈ ਹੱਲ ਨਹੀਂ ਹੋ ਸਕਦਾ। ਉਹ ਕਹਿੰਦੇ ਨੇ ਕਿ ਜੇ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਹੈ ਤਾਂ ਫਿਰ ਮੋਰਚਾ ਕਿਉਂ? ਗੱਲ ਵੀ ਬਿਲਕੁਲ ਸਹੀ ਹੈ, ਜਦੋਂ ਸਾਹਮਣੇ ਵਾਲੀ ਧਿਰ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੈ ਫਿਰ ਆਖਿਰ ਮੋਰਚਾ ਕਿਉਂ? ਬਹੁਤ ਸਾਰੇ ਤਹਿਸੀਲਦਾਰ ਇਸੇ ਐਕਸ਼ਨ ਦੇ ਚੱਲਦਿਆਂ ਵਾਪਸ ਵੀ ਮੁੜ ਆਏ ਆਪਣੇ ਕੰਮਾਂ ਕਾਰਾਂ ਤੇ, ਤੇ ਲੋਕ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਕਾਫੀ ਖੁਸ਼ ਵੀ ਨਜ਼ਰ ਆ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਭਗਵੰਤ ਮਾਨ ਉਹਨਾਂ ਦਾ ਜਿਹੜਾ ਐਕਸ਼ਨ ਹੈ ਪਿਛਲੇ 2-3 ਦਿਨਾਂ ਦਾ, ਜਾਂ ਪੂਰੀ aam aadmi ਪਾਰਟੀ ਦੀ ਸਰਕਾਰ ਦਾ ਜਿਹੜਾ ਐਕਸ਼ਨ ਹੈ, ਤਹਿਸੀਲਾਂ 'ਚ ਕਰਪਸ਼ਨ ਹੈ, ਅੱਤ ਦੀ ਕਰਪਸ਼ਨ ਹੈ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਬਿਨਾਂ ਕਰਪਸ਼ਨ ਤੋਂ ਰਜਿਸਟਰੀ ਹੁੰਦੀ ਹੋਈ ਨਹੀਂ। ਔਰ ਜੇ ਕੋਈ ਪੱਤਰਕਾਰ ਵੀ ਚਲੇ ਜਾਣ ਤੇ ਉੱਥੇ ਰਜਿਸਟਰੀ ਕਰਨ ਤੋਂ ਪਹਿਲਾਂ ਉਸ ਪੱਤਰਕਾਰ ਦਾ ਇਤਿਹਾਸ ਫਰੋਲਿਆ ਜਾਂਦਾ ਹੈ ਵੀ ਇਹ ਸੱਚਮੁੱਚ ਭਾਈ ਪੱਤਰਕਾਰ ਹੈ, ਇਹ ਕਿੱਡਾ ਕੁ ਪੱਤਰਕਾਰ ਹੈ, ਇਹ ਰਜਿਸਟਰੀਆਂ ਕਰਾਉਣ ਵਾਲਾ ਪੱਤਰਕਾਰ ਤਾਂ ਨਹੀਂ। ਮਤਲਬ ਉਹ ਉਸ ਤੋਂ ਬਾਅਦ ਤੈਅ ਕਰਦੇ ਨੇ ਵੀ ਇਸ ਪੱਤਰਕਾਰ ਤੋਂ ਪੈਸੇ ਲੈਣੇ ਕਿ ਨਹੀਂ ਲੈਣੇ। ਇਸੇ ਤਰ੍ਹਾਂ ਜੇ ਕੋਈ ਵਕੀਲ ਸਾਹਿਬ ਜਾਂਦੇ ਨੇ, ਉਹਨਾਂ ਬਾਰੇ ਉਹ ਦੇਖੋ, ਇਹਦਾ ਕੋਈ ਫਾਰਮੈਟ ਤਾਂ ਹੁੰਦਾ ਨਹੀਂ ਜਾਣਕਾਰੀ ਹਾਸਲ ਕਰਨ ਦਾ, ਉਹ ਆਪਣੇ ਪੱਧਰ ਤੇ ਇਹ ਦੇਖਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਕਰਪਸ਼ਨ ਮਾਫੀਆ ਦੇ ਲੋਕ ਨੇ ਵੀ ਇਸ ਵਿਅਕਤੀ ਨੂੰ ਕਰਪਸ਼ਨ ਦਾ ਸ਼ਿਕਾਰ ਬਣਾਇਆ ਜਾਵੇ ਜਾਂ ਨਹੀਂ, ਵੀ ਕਿਤੇ ਸਾਨੂੰ ਉਲਟਾ ਨਾ ਪੈ ਜਾਏ ਉਹਨੂੰ ਛੱਡਦੇ ਨੇ ਉਹ।
ਜੀ,
ਨਹੀਂ ਤਾਂ ਜਿਵੇਂ ਮੋਮੀ ਲਿਫਾਫੇ 'ਚ ਪਾਣੀ ਭਰ ਦੋ, ਜਦ ਤੱਕ ਗਲੀ ਨਾ ਕਰੋ ਤੇ ਪਾਣੀ ਨਹੀਂ ਡੁੱਲਦਾ। ਉਹ ਬਹੁਤ ਸੀਲ ਪ੍ਰੂਫ ਕੰਮ ਕਰਦੇ ਨੇ ਜੀ। ਸੋ ਕਰਪਸ਼ਨ ਤਹਿਸੀਲ ਦੇ ਵਿੱਚ ਏਡੇ ਵੱਡੇ ਪੱਧਰ ਤੇ ਹੈ। ਮੈਂ ਕਹਿੰਦਾ ਜੀ, ਜਦੋਂ ਤੁਸੀਂ ਸਥਿਤੀ ਇਹ ਹੈ ਕਿ ਜੇ ਉੱਥੇ ਨੰਬਰਦਾਰ ਦੀ ਗਵਾਹੀ ਵੀ ਪੈਣੀ ਹੁੰਦੀ ਹੈ ਤੇ ਉਹਦੇ ਵੀ ਉੱਥੇ ਰੇਟ ਤੈਅ ਹੈ। ਮੇਰੇ ਵੀ ਇੱਕ ਵਾਰੀ ਮੈਂ ਰਜਿਸਟਰੀ ਕਰਾਉਣ ਗਿਆ, ਗਵਾਹੀ ਪੈਣੀ ਸੀ ਨੰਬਰਦਾਰ ਦੀ, ਤੇ ਕਹਿੰਦੇ ਜੀ ਇਹਦੇ ਵੀ ਦਸਤਖਤ ਕਰਨ ਦੀ ਇੰਨੀ ਫੀਸ ਹੁੰਦੀ, ਤੇ ਮੈਂ ਬੜਾ ਹੈਰਾਨ ਹੋਇਆ। ਫਿਰ ਜਦੋਂ ਮੈਂ ਦੱਸਿਆ, ਮੈਂ ਕਿਹਾ ਇੱਦਾਂ ਦੀ ਫੀਸ ਤਾਂ ਮੈਂ ਦਿੰਦਾ ਹੀ ਨਹੀਂ ਕਦੀ। ਤੇ ਫਿਰ ਉਹਨਾਂ ਨੇ ਮੈਨੂੰ ਫੀਸ ਮਾਫੀ ਕੀਤੀ। ਹਰ ਕਿਸੇ ਨੂੰ ਫੀਸ ਮਾਫੀ ਨਹੀਂ ਦਿੰਦੇ ਉਹ। ਉਹ ਕਹਿੰਦੇ ਜੀ ਇਹ ਫੀਸ ਬਿਨਾਂ ਨੰਬਰਦਾਰ ਨਹੀਂ ਲੱਭਦਾ, ਉਹ ਕੰਮ ਚਲਾ ਜਾਂਦਾ।
ਤੇ ਜਦੋਂ ਉਹਦੇ ਕਿਸੇ ਕਰਿੰਦੇ ਨੂੰ ਜਾਂ ਉਹਦੇ ਕਿਸੇ ਸਾਥੀ ਨੂੰ ਜਾਂ ਉਹਨੂੰ ਸੁਨੇਹਾ ਹੀ ਪਹੁੰਚਾ ਦਿਓ ਵੀ ਫੀਸ ਆ ਗਈ, ਤੇ ਨੰਬਰਦਾਰ ਐ ਪੇਸ਼ ਹੋ ਜਾਂਦਾ ਜਿਵੇਂ ਡੋਨਾਲਡ ਟਰੰਪ ਨੇ ਜਹਾਜ਼ ਭੇਜਤਾ ਅੰਮ੍ਰਿਤਸਰ ਹਵਾਈ ਅੱਡੇ ਤੇ। ਚ ਤਹਿਸੀਲਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀਆਂ ਨੇ, ਕਾਰਪੋਰੇਸ਼ਨ ਦੇ ਵਿੱਚ ਵੀ, ਉੱਥੇ ਵੀ ਜਿਹੜਾ ਕਰਪਸ਼ਨ ਹੈ ਅੱਤ ਦੀ ਹੈ। ਔਰ ਇਹ ਕਰਪਸ਼ਨ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਇਹ ਕਰਪਸ਼ਨ ਹੈ ਜਿਹੜੀ, ਇਹ ਸਿਸਟਮੈਟਿਕ ਕਰਪਸ਼ਨ ਬਣ ਗਈ। ਸਿਸਟਮੈਟਿਕ ਕਰਪਸ਼ਨ ਕਿੱਦਾਂ? ਤੁਸੀਂ ਇੱਕ ਜਗ੍ਹਾ ਤੇ ਕਰਪਸ਼ਨ ਦੇ ਕੇ ਹਟੋਗੇ ਵੀ ਭਾਈ ਚਲੋ ਮੈਂ ਨੰਬਰਦਾਰ ਨੂੰ ਪੈਸੇ ਦੇਤੇ, ਨੰਬਰਦਾਰ ਨੇ ਗਵਾਹੀ ਪਾਤੀ, ਫਿਰ ਅਗਲਾ ਕੰਮ ਤਿਆਰ ਹੈ। ਇਹ ਫਰਦ ਤੋਂ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਮੁਨਸ਼ੀ ਨਹੀਂ ਲੱਭਦਾ, ਉਹਦਾ ਕਰਿੰਦਾ ਮਿਲਦਾ ਹੈ, ਉੱਥੇ ਕਰਪਸ਼ਨ, ਫਿਰ ਪਟਵਾਰੀ ਸਾਹਿਬ ਤੋਂ, ਮੁਨਸ਼ੀ ਤੋਂ ਪਟਵਾਰੀ, ਫਿਰ ਪਟਵਾਰੀ ਸਾਹਿਬ ਤੋਂ ਫਿਰ ਕੰਮ ਅੱਗੇ ਜਾਂਦਾ। ਜਦੋਂ ਫਰਦ ਫੁਰਦ ਲੈਂਦਾ, ਫਿਰ ਬੰਦਾ ਰਜਿਸਟਰੀਆਂ ਲਿਖਾਉਂਦਾ ਹੈ। ਸੋ ਇਹ ਬੜੇ ਕੰਮ ਉੱਥੇ ਚੱਲਦੇ ਨੇ। ਔਰ ਜਿਹੜੇ ਰਜਿਸਟਰੀ ਕਰਨ ਵਾਲੇ ਨੇ ਨਾ ਜੀ, ਜਦੋਂ ਕਿਸੇ ਸਧਾਰਨ ਵਿਅਕਤੀ ਨੇ ਹਰਜੋਤ ਜੀ ਰਜਿਸਟਰੀ ਕਰਾਉਣੀ ਹੁੰਦੀ ਹੈ ਨਾ, ਉਹਨੂੰ ਕਹਿ ਦਿੰਦੇ ਨੇ ਜੀ ਤੇਰਾ ਖਰਚਾ ਅਸਟਾਮ ਸਟੂਮ ਪਾ ਕੇ 2 ਲੱਖ ਦਾ, 20 ਤੋਂ 25,000 ਉੱਪਰ, ਉਹ ਉੱਪਰਲੇ ਖਰਚੇ। ਉਹ ਬੰਦਾ ਉੱਪਰਲੇ ਖਰਚੇ ਹੀ ਸੋਚਦਾ ਰਹਿੰਦਾ ਵੀ ਇਹ ਉੱਪਰਲੇ ਖਰਚੇ ਕਿਵੇਂ ਹੁੰਦੇ, ਤੇ ਉਹਨੂੰ ਕਈ ਤਰ੍ਹਾਂ ਦੇ ਸਵਾਲ ਪਾ ਦਿੰਦੇ ਜੀ, ਫਿਰ ਲਿਖਾਈ ਦਾ ਇੰਨਾ ਜੀ, ਗਵਾਹੀ ਦਾ ਇੰਨਾ ਜੀ, ਫਿਰ ਵਿੱਚ ਕਦੇ ਵਕੀਲ ਸਾਹਿਬ ਦੀ ਗਵਾਹੀ ਪੈਂਦੀ ਹੈ ਜੀ। ਫਿਰ ਉਹ ਮਤਲਬ ਕਿ ਉਹ ਵਿਅਕਤੀ ਜਿਹਨੇ ਰਜਿਸਟਰੀ ਕਰਾਉਣੀ ਹੁੰਦੀ, ਬੜਾ ਔਖਾ ਸੌਖਾ ਉਹ ਮਕਾਨ ਖਰੀਦ ਕੇ, ਉਹਨੂੰ ਇਹ ਹੁੰਦਾ ਵੀ ਕਿਤੇ ਮੇਰਾ ਪਤਾ ਨਹੀਂ ਕੀ ਬਣੂ, ਵੀ ਹੁਣ ਤਾਂ ਮੇਰਾ, ਉਹਨਾਂ ਨੂੰ ਉਹ ਵਿਅਕਤੀ ਨੂੰ ਇਹ ਲੱਗਦਾ ਵੀ ਮੇਰਾ ਤਾਂ 20-25 ਹਜ਼ਾਰ ਚ ਸਰ ਰਿਹਾ, ਮੈਂ ਦੇ ਕੇ ਜਾਨ ਛੁਡਾਵਾਂ। ਇਹ ਕਿਤੇ ਇਹ ਨਾ ਹੋਵੇ ਅੱਜ ਦਾ ਦਿਨ ਨਿਕਲ ਗਿਆ ਤੇ 20-25 ਦਾ ਮੇਰਾ ਕਿਤੇ ਰਜਿਸਟਰੀ ਕਰਾਉਣ ਵਾਲਾ ਹੀ ਨਾ ਭੱਜੇ, ਫਿਰ ਮੈਂ ਉਹਨੂੰ ਲੱਭਦਾ ਫਿਰੂੰਗਾ। ਸੋ ਲੋਕ ਘਬਰਾਉਂਦੇ ਵੀ ਹੈ ਔਰ ਬੜੀ ਸਿਸਟਮੈਟਿਕ ਕਰਪਸ਼ਨ ਹੈ ਉੱਥੇ। ਔਰ ਜਦੋਂ ਤੱਕ ਤੁਸੀਂ, ਅੱਛਾ, ਜਦੋਂ ਤੁਹਾਡੀ ਰਜਿਸਟਰੀ ਹੋ ਜਾਂਦੀ ਹੈ, ਫਿਰ ਜਦੋਂ ਤੁਸੀਂ ਰਜਿਸਟਰੀ ਲੈਣ ਜਾਣਾ ਹੈ, ਫਿਰ ਤੁਹਾਡੇ ਪੈਸੇ ਵੀ ਹੁਣ ਤੁਹਾਨੂੰ ਰਜਿਸਟਰੀ ਮਿਲਣੀ ਹੈ, ਉਹ ਕਈ ਰਸਤਿਆਂ 'ਚ ਹੋ ਕੇ ਲੰਘਦੀ ਹੈ ਵਾਪਸ। ਜਦੋਂ ਵਾਪਸ ਆਉਂਦੀ, ਉਹ ਕਈ ਰਸਤੇ ਹੁੰਦੇ ਉਹਦੇ। ਅੱਛਾ, ਮੈਂ ਗਿਆ ਸੀ, ਮੈਨੂੰ ਬੜਾ ਚੰਗਾ ਤਹਿਸੀਲਦਾਰ ਮਿਲ ਗਿਆ ਹਰਜੋਤ ਜੀ। ਮੈਂ ਇੱਕ ਵਾਰੀ ਰਜਿਸਟਰੀ ਕਰਾਉਣ ਗਿਆ, ਕੁਝ ਕੁ ਮਹੀਨੇ ਹੋਏ, ਤੇ ਉਹ ਮੈਨੂੰ ਤਹਿਸੀਲਦਾਰ ਬੜਾ ਚੰਗਾ ਮਿਲ ਗਿਆ। ਉਹਨੂੰ ਪਤਾ ਲੱਗ ਗਿਆ ਵੀ ਇਮਾਨਦਾਰ ਬੰਦਾ ਰਜਿਸਟਰੀ ਕਰਾਉਣ ਆਇਆ, ਤੇ ਮੇਰੇ ਤੋਂ ਪੈਸੇ ਨਹੀਂ ਕਿਸੇ ਨੇ ਲਏ। ਮੈਨੂੰ 1 ਘੰਟੇ 'ਚ, ਅੱਛਾ, ਮੈਨੂੰ ਉਹਨਾਂ ਨੇ ਲਾਈਨ 'ਚ ਵੀ ਨਹੀਂ ਖੜਾਇਆ। ਮੈਂ ਕਿਹਾ, ਮੈਂ ਜਾ ਕੇ ਉਹ ਤਾਕੀ ਤੇ ਖੜ ਗਿਆ, ਉਹ ਨਹੀਂ, ਕਹਿੰਦੇ ਤੁਹਾਨੂੰ ਇੱਥੇ ਖੜਨ ਦੀ ਲੋੜ ਨਹੀਂ ਜੀ। ਮਤਲਬ ਉਹ ਲੋਕ ਆਪ ਹੀ ਤੈਅ ਕਰ ਲੈਂਦੇ ਨੇ ਵੀ ਅਸੀਂ ਕਿਹਨੂੰ ਕਿਵੇਂ ਟਰੀਟ ਕਰਨਾ ਹੈ। ਤੁਸੀਂ ਵੇਖੋ, ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਨਹੀਂ ਦੇਖਦੇ।
ਉਹ ਸਾਰਿਆਂ ਨੂੰ ਇੱਕ ਨਜ਼ਰ ਨਾਲ ਨਹੀਂ ਦੇਖਦੇ, ਦਿੱਕਤ ਇਹ ਹੈ, ਜਦ ਕਿ ਲੱਗਿਆ ਉੱਥੇ ਕੈਮਰਾ ਹੈ, ਕੈਮਰਿਆਂ ਦੀ ਨਜ਼ਰ ਤਾਂ ਸਾਰਿਆਂ ਤੇ ਇੱਕੋ ਜਿਹੀ ਹੋਣੀ ਚਾਹੀਦੀ। ਉਹ ਕੈਮਰੇ ਚੋਂ ਹੀ ਦੇਖਦੇ ਆ ਵੀ ਇਹ ਬੰਦੇ ਦਾ ਆਪਾਂ ਕੀ ਕਰਨਾ, ਵੀ ਇਹਨੂੰ ਨਿਚੋੜਨਾ, ਇਹਨੂੰ ਮੋੜਨਾ ਜਾਂ ਇਹਨੂੰ ਪਲੋਸਣਾ। ਮੈਂ ਤਾਂ ਪਹਿਲੀ ਵਾਰ ਗਿਆ ਸੀ ਜਾਂ ਦੂਜੀ ਵਾਰ ਗਿਆ ਹੋਣਾ ਆਪਣੀ ਜ਼ਿੰਦਗੀ 'ਚ ਕਈ ਸਾਲਾਂ ਬਾਅਦ, ਤੇ ਮੈਂ ਗਿਆ ਤੇ ਮੈਂ ਜਦੋਂ ਵਾਪਸ ਆਇਆ, ਨਿਕਲਿਆ ਜਦੋਂ 1 ਘੰਟਾ ਲੱਗਿਆ ਕੁੱਲ, ਚਾਹ ਵੀ ਪਿਲਾਈ ਮੈਨੂੰ। ਜਦੋਂ ਮੈਂ ਘੰਟੇ ਬਾਅਦ ਨਿਕਲਿਆ ਹਰਜੋਤ ਜੀ, ਮੈਨੂੰ ਰਜਿਸਟਰੀ ਉਹਨਾਂ ਨੇ ਨਾਲ ਦੇ ਕੇ ਤੋਰੀ। ਕਹਿੰਦੇ ਨਹੀਂ ਜੀ, ਤੁਸੀਂ ਨਾਲ ਹੀ ਲੈ ਕੇ ਜਾਓ, ਹੋ ਸਕਦਾ ਉਹਨਾਂ ਨੂੰ ਚਿੰਤਾ ਨਾ ਹੋਵੇ ਵੀ ਕਿਤੇ ਦੁਬਾਰਾ ਨਾ ਆ ਜੇ। ਪਰ ਇਹ ਸਾਰਿਆਂ ਨੂੰ ਨਹੀਂ ਦੇ ਕੇ ਤੋਰਦੇ। ਮੈਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੀਤਾ, ਮੈਂ ਤਾਂ ਉਸੇ ਸਿਸਟਮ 'ਚ ਗਿਆ। ਮੈਨੂੰ ਕਹਿੰਦੇ ਨਹੀਂ, ਲਾਈਨ 'ਚ ਲੋੜ ਨਹੀਂ, ਕੁਰਸੀ ਤੇ ਬੈਠੋ। ਮੈਂ ਬਹਿ ਗਿਆ, ਉਹਨਾਂ ਨੇ ਫੋਟੋ ਵੀ ਖਿੱਚੀ, ਉਦੋਂ ਖੜਾ ਹੋਣਾ ਪਿਆ ਫੋਟੋ ਖਿੱਚਣ ਵੇਲੇ। ਪਰ ਸਾਰਿਆਂ ਨਾਲ ਅਜਿਹਾ ਨਹੀਂ ਹੁੰਦਾ, ਚਾਹੀਦਾ ਹੈ ਕਿ ਸਭ ਨਾਲ ਅਜਿਹਾ ਹੋਵੇ, ਕਿਸੇ ਨੂੰ ਪੈਸੇ ਨਾ ਦੇਣੇ ਪੈਣ ਤੇ ਸਾਰਿਆਂ ਨੂੰ ਜਦੋਂ ਵਾਪਸ ਮੁੜਨ ਤੇ ਰਜਿਸਟਰੀ, ਓਰੀਜਨਲ ਰਜਿਸਟਰੀ ਨਾਲ ਦੇ ਕੇ ਤੋਰੋ। ਪਰ ਤੋਰਿਆ ਨਹੀਂ ਜਾਂਦਾ। ਉਹ ਕਹਿੰਦੇ ਜੀ ਜਮ੍ਹਾਂ ਹੋ ਗਈ, ਤੁਹਾਨੂੰ ਦੱਸ ਦਾਂਗੇ। ਫਿਰ ਬੰਦਾ ਇਹੀ ਸੋਚਦਾ ਰਹਿੰਦਾ ਵੀ ਮੈਨੂੰ ਰਜਿਸਟਰੀ ਕਦੋਂ ਮਿਲੂ, ਔਰ ਫਿਰ ਅਗਲਾ ਕੰਮ ਸ਼ੁਰੂ ਹੋ ਜਾਂਦਾ ਵੀ ਰਜਿਸਟਰੀ ਮਿਲਣ ਲਈ ਵੀ ਫਿਰ ਰਸਤੇ 'ਚ ਉਹ ਕਰਪਸ਼ਨ ਦੇ ਖਾਨੇ ਆ ਜਾਂਦੇ ਨੇ ਵੀ 1 ਨੰਬਰ ਖਾਨੇ 'ਚ ਇੰਨੀ, 2 ਨੰਬਰ ਖਾਨੇ 'ਚ ਇੰਨੀ, ਔਰ ਸਾਰਾ ਕੁਝ ਅਨਅਫੀਸ਼ੀਅਲ ਤੌਰ ਤੇ। ਸੋ ਜਿਹੜੀ ਗੱਲ ਭਗਵੰਤ ਮਾਨ ਦੀ ਸੀ, ਭਗਵੰਤ ਮਾਨ ਦਾ ਸਟੈਂਡ ਬੜਾ ਸਹੀ ਹੈ। ਕੱਲ ਜਿਹੜਾ ਭਗਵੰਤ ਮਾਨ ਨੇ ਸਖਤ ਸਟੈਂਡ ਲਿਆ ਵੀ ਸ਼ਾਮ ਤੱਕ ਮੁੜ ਆਓ, 5 ਵਜੇ ਤੱਕ, ਕਈ ਤਾਂ ਮੁੜ ਆਏ। ਅੱਛਾ, ਜਿਹੜੇ ਕੱਚੇ ਹੁੰਦੇ ਨੇ ਨਾ, ਪ੍ਰੋਬੇਸ਼ਨ ਤੇ ਹੁੰਦੇ ਨੇ, ਜਿਨ੍ਹਾਂ ਦਾ 6 ਮਹੀਨਿਆਂ ਦਾ ਹਜੇ ਸਮਾਂ ਨਹੀਂ ਹੋਇਆ ਹੁੰਦਾ, ਉਹ ਤਾਂ ਡਰ ਗਏ ਹੋਣੇ ਵੀ ਸਾਡੀ ਨੌਕਰੀ ਗਈ। ਨੌਕਰੀ ਕਿਹੜਾ ਐਡੀ ਆਸਾਨੀ ਨਾਲ ਮਿਲਦੀ ਹੈ, ਐਡੇ ਟੈਸਟ ਟੁਸਟ ਕਰ। ਸੋ ਕਈ ਤਾਂ ਮੁੜ ਆਏ ਮੇਰੇ ਵਰਗੇ ਡਰ ਕੇ ਸ਼ਾਮ ਨੂੰ ਵੀ ਆਪਾਂ ਕਾਹਨੂੰ ਨੌਕਰੀ ਤੋਂ ਹੱਥ ਧੋਵਾਂਗੇ। ਕਈ ਅੜੇ ਹੋਏ ਨੇ ਕਿਉਂਕਿ ਉਹ ਪੁਰਾਣੇ ਤਜਰਬੇਕਾਰ ਨੇ, ਉਹਨਾਂ ਨੂੰ ਯੂਨੀਅਨ ਦਾ ਤਜਰਬਾ ਹੈ। ਹੁਣ ਸਰਕਾਰ ਭਗਵੰਤ ਮਾਨ ਦਾ ਰੁਖ ਸਾਫ਼ ਹੈ ਕਿ ਅਗਰ ਸਰਕਾਰ ਨਾਲ ਗੱਲਬਾਤ ਕਰਨੀ ਹੈ ਤੇ ਫਿਰ ਹੜਤਾਲ ਕਿਉਂ? ਔਰ ਵੈਸੇ ਗੱਲ ਵੀ ਠੀਕ ਹੈ, ਅਗਰ ਇਹ ਐਸੋਸੀਏਸ਼ਨ ਦੇ ਨੁਮਾਇੰਦੇ ਇੱਕ ਡੈਪੂਟੇਸ਼ਨ ਲੈ ਕੇ ਆਪਣੇ ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ ਮਿਲਦੇ ਤੇ ਗੱਲ ਖਤਮ ਸੀ। ਜਦੋਂ ਤੁਸੀਂ ਅਚਾਨਕ ਹੜਤਾਲ ਕਰ ਦਿੰਦੇ ਹੋ ਕਿਸੇ ਵਿਅਕਤੀ ਦੀ, ਸਮਝ ਲਓ ਜੀ ਕੈਨੇਡਾ ਦੀ ਟਿਕਟ ਬੁੱਕ ਹੈ, ਅਗਲੇ ਨੇ ਕਿਹਾ ਵੀ 2 ਦਿਨਾਂ 'ਚ ਮੈਂ ਰਜਿਸਟਰੀ ਕਰਾ ਕੇ ਜਹਾਜ਼ ਚੜ੍ਹ ਜਾਣਾ, ਤੇ ਤੁਸੀਂ ਰਜਿਸਟਰੀਆਂ ਕਹਿੰਦੇ ਆ ਅਸੀਂ ਕਰਨੀਆਂ ਨਹੀਂ, ਉਹਦੀ ਤਾਂ ਟਿਕਟ ਦਾ ਲੱਖ ਰੁਪਇਆ, 1.5 ਲੱਖ ਰੁਪਇਆ ਖਰਾਬ ਹੋ ਗਿਆ। ਕਿਸੇ ਨੇ ਇਮਤਿਹਾਨ ਦੇਣ ਜਾਣਾ ਹੈ, ਕੋਈ ਸਪੈਸ਼ਲ ਆਇਆ ਕੋਈ delhi ਤੋਂ ਕਿਤੋਂ ਰਜਿਸਟਰੀ ਕਰਾਉਣ। ਸੋ ਤੁਹਾਡਾ ਜਦੋਂ ਜੀ ਕੀਤਾ ਸਰਕਾਰੀ ਅਫਸਰਾਂ ਦਾ, ਤੁਸੀਂ ਕਹਿ ਦਿੰਦੇ ਹੋ ਜੀ ਹੜਤਾਲ ਹੈ, ਰਜਿਸਟਰੀਆਂ ਬੰਦ। ਸੋ ਇਹ ਭਗਵੰਤ ਮਾਨ ਅਗਰ ਇਹ ਕੰਡਾ ਕੱਢਦੇ ਇੱਕ ਵਾਰੀ ਤਹਿਸੀਲਾਂ ਦਾ, ਕਾਰਪੋਰੇਸ਼ਨਾਂ ਦਾ, ਸਾਰੇ ਮਹਿਕਮਿਆਂ ਦਾ ਹੀ, ਬਹੁਤ ਸਾਰੇ ਸਰਕਾਰੀ ਅਫਸਰ ਨੇ ਨਾ ਜੀ, ਮੈਂ ਦੇਖਦਾ ਬਜ਼ੁਰਗ, ਸਾਡੇ ਬਜ਼ੁਰਗ ਬਾਪੂ ਤੇ ਬੀਬੀਆਂ ਵੀ, ਉਹਨਾਂ ਨੂੰ ਮਿੰਨਤਾਂ ਕਰਨੀਆਂ ਪੈਂਦੀਆਂ, ਚਪੜਾਸੀ ਨਹੀਂ ਹੱਥ ਫੜਾਉਂਦਾ ਜੀ।
ਅੰਦਰ ਸਾਹਿਬ ਚਾਹੇ ਚਾਹ ਪੀਂਦੇ ਹੋਣ ਬੈਠੇ, ਉਹ ਗੇਟ ਤੇ ਆਏ ਕਿਸੇ ਬਜ਼ੁਰਗ ਨੂੰ ਕਹਿ ਦਿੰਦੇ ਜੀ ਅੰਦਰ meeting ਚੱਲ ਰਹੀ ਹੈ, ਔਰ 4 ਘੰਟੇ ਬਾਅਦ ਅਫਸਰ ਆਰਾਮ ਨਾਲ ਇਕੱਲਾ ਹੀ ਤੁਰਿਆ ਜਾਂਦਾ ਹੁੰਦਾ, ਭੀੜ ਹੁੰਦੀ ਨਹੀਂ ਅੰਦਰ। ਇਹੋ ਜਿਹੇ ਵੀ ਲੋਕ ਨੇ। ਸੋ ਇਸ ਕਰਕੇ ਜਿਹੜੇ ਵੀ ਅਫਸਰਾਂ ਦੀਆਂ, ਜਿਹੜੇ ਵੀ ਸਰਕਾਰੀ ਮਹਿਕਮਿਆਂ 'ਚ ਚੂੜੀਆਂ ਕਮਜ਼ੋਰ ਨੇ, ਉਹ ਚੂੜੀਆਂ ਟਾਈਟ ਕਰਨ ਦੀ ਲੋੜ ਹੈ। ਔਰ ਭਗਵੰਤ ਮਾਨ ਦਾ ਜਿਹੜਾ ਇਹ ਰੁਖ ਹੈ, ਇਹਦੇ ਤੋਂ ਲੋਕ ਖੁਸ਼ ਹੈ। ਮੈਂ ਕੱਲ ਕਈ ਲੋਕਾਂ ਨੂੰ ਪੁੱਛਿਆ, ਉਹ ਸਾਰੇ ਲੋਕ ਉਹ ਖੁਸ਼ ਨੇ, ਕਿਉਂਕਿ ਜਿਹੜੇ ਸਰਕਾਰੀ ਐਸੋਸੀਏਸ਼ਨਾਂ ਨੇ, ਜਿੱਥੇ ਲੀਗਲ ਤਰੀਕਾ ਅਡਾਪਟ ਕਰਨਾ ਸੀ ਉਹਨਾਂ ਦੇ ਨਾਲ ਆ। ਲੀਗਲ ਤਰੀਕਾ ਅਡਾਪਟ ਕਰੋ, ਤੁਸੀਂ ਕਾਨੂੰਨੀ ਤੌਰ ਤੇ ਮੰਗ ਪੱਤਰ ਦਿਓ, ਤੁਸੀਂ ਆਪਣਾ ਰੋਸ ਵਿਖਾਓ, ਤੁਸੀਂ ਪ੍ਰੈਸ ਨੋਟ ਜਾਰੀ ਕਰੋ ਮੀਡੀਆ 'ਚ ਵੀ ਅਸੀਂ ਨਾਰਾਜ਼ ਹਾਂ, ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਪੱਤਰਕਾਰ ਛਾਪਦੇ ਆ ਤੁਹਾਡੀਆਂ ਖਬਰਾਂ ਤੇ ਤੁਹਾਡੀ ਗੱਲ ਸਰਕਾਰ ਤੱਕ ਪੁੱਜਦੀ ਹੈ। ਪਰ ਇਹ ਕਹਿ ਦੇਣਾ ਵੀ ਰਜਿਸਟਰੀ ਨਹੀਂ ਹੋਊਗੀ ਸ਼ੁੱਕਰਵਾਰ ਤੱਕ, ਔਰ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਨਵੇਂ ਤਹਿਸੀਲਦਾਰਾਂ ਦੀ ਕੈਬਨਿਟ meeting ਦੇ ਵਿੱਚ ਭਰਤੀ ਦਾ ਏਜੰਡਾ ਲਿਆਵਾਂਗੇ, ਤੇ ਮੈਨੂੰ ਲੱਗਦਾ ਜੀ ਇਹ ਭਰ ਦੇਣਾ ਚਾਹੀਦਾ। ਔਰ ਹੁਣੇ-ਹੁਣੇ ਦੇਖੋ ਖਬਰ ਆਈ ਹੈ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ, 5 ਤਹਿਸੀਲਦਾਰ ਤੇ 9 ਨਾਇਬ ਤਹਿਸੀਲਦਾਰ ਇਹ ਸਸਪੈਂਡ ਕਰ ਦਿੱਤੇ ਨੇ। ਸਾਡੇ ਸਾਥੀ ਨੇ ਮਨਦੀਪ ਸਿੰਘ ਜੀ, ਉਹਨਾਂ ਨੇ ਖਬਰ ਭੇਜੀ ਹੈ ਲਿਖ ਕੇ। ਇਹਨਾਂ ਦਾ ਜੇ ਕੋਈ ਵੇਰਵਾ ਮਨਦੀਪ ਜੀ ਉਹ ਵੀ ਭੇਜ ਦਿਓ, ਆਪਾਂ ਹੁਣੀ ਪੜ੍ਹ ਦਈਏ। ਸੋ 5 ਤਹਿਸੀਲਦਾਰ ਤੇ 9 ਨਾਇਬ ਤਹਿਸੀਲਦਾਰ ਇਹ ਸਸਪੈਂਡ ਕੀਤੇ ਗਏ ਨੇ। ਸੋ ਇਹ ਐਕਸ਼ਨ ਹੈ ਜਿਹੜਾ ਭਗਵੰਤ ਮਾਨ ਦਾ, ਇਹ ਸਾਹਮਣੇ ਆ ਗਿਆ ਔਰ ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਤਹਿਸੀਲਾਂ 'ਚ ਬਹੁਤ ਜ਼ਿਆਦਾ ਕਰਪਸ਼ਨ ਹੈ। ਅਗਰ ਸਾਡੇ ਮੁੱਖ ਮੰਤਰੀ ਨੇ ਸਟੈਂਡ ਲਿਆ, ਦੇਖੋ ਮੁੱਖ ਮੰਤਰੀ ਕੱਲ ਪਹਿਲਾਂ ਖਰੜ ਚਲਾ ਗਿਆ, ਫਿਰ ਉਹ ਬਨੂੜ ਚਲਾ ਗਿਆ, ਉਹ ਅਗਲੇ 10 ਦਿਨ ਭਗਵੰਤ ਮਾਨ ਨੇ ਇਹੀ ਕੰਮ ਕਰਨਾ ਹੈ ਔਰ ਜਦੋਂ ਉਹਨਾਂ ਦੀ ਸਰਕਾਰ ਆਈ ਸੀ ਨਾ ਜੀ, ਇੱਕ ਵਾਰ ਡਰ ਪਿਆ ਸੀ ਕਰਪਸ਼ਨ ਦੇ ਖਿਲਾਫ, ਪਰ ਉਸ ਤੋਂ ਬਾਅਦ ਉਹ ਡਰ ਖਤਮ ਹੋ ਗਿਆ ਕਿਉਂਕਿ ਸਰਕਾਰ ਥੋੜੀ ਜਿਹੀ ਠੰਡੀ ਹੋ ਗਈ।
ਜੀ।
ਸੋ ਸਰਕਾਰ ਨੂੰ ਹਮੇਸ਼ਾ ਸਰਗਰਮ ਰਹਿਣ ਦੀ ਲੋੜ ਹੈ। ਸੋ delhi ਵਾਲਿਆਂ ਨੂੰ ਵੀ ਚਾਹੀਦਾ ਕਿ ਭਗਵੰਤ ਮਾਨ ਦੀਆਂ ਸੇਵਾਵਾਂ ਪੰਜਾਬ ਤੱਕ ਹੀ ਰੱਖਣ। ਭਗਵੰਤ ਮਾਨ ਨੂੰ ਵੀ ਪੂਰੇ ਦੇਸ਼ 'ਚ ਉਹਨਾਂ ਨੇ ਪ੍ਰਚਾਰ ਕਰਾਇਆ, ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਪੋਲੀਟੀਕਲ ਪਾਰਟੀ ਹੈ, ਭਗਵੰਤ ਮਾਨ ਦਾ ਅਸੀਂ ਵੱਧ ਤੋਂ ਵੱਧ ਫਾਇਦਾ ਚੱਕ ਲਈਏ। ਸੋ ਭਗਵੰਤ ਮਾਨ ਨੂੰ 2-3 ਸਾਲ ਪੰਜਾਬ ਲਾ ਲੈਣ ਦਿਓ ਚੰਗੀ ਤਰ੍ਹਾਂ। ਅਗਲੇ 2 ਸਾਲ ਅਗਰ ਇਸੇ ਤਰਜ਼ ਤੇ ਭਗਵੰਤ ਮਾਨ ਨੇ ਕੰਮ ਕੀਤਾ, ਫਿਰ ਕਾਫੀ ਹੱਦ ਤੱਕ ਕਰਪਸ਼ਨ ਤੇ ਪਕੜ ਬਣ ਸਕਦੀ ਹੈ। ਅਗਰ ਇਹ ਟੈਂਪਰੇਰੀ ਐਕਸ਼ਨ ਹੋਇਆ ਵੀ 5, 7, 8, 10 ਦਿਨ, ਉਹ ਤੋਂ ਬਾਅਦ ਫੇਰ aam aadmi ਪਾਰਟੀ ਨੇ ਭਗਵੰਤ ਮਾਨ ਸਾਹਿਬ ਦੀਆਂ ਸੇਵਾਵਾਂ ਕਿਸੇ ਹੋਰ ਪਾਸੇ ਲੈ ਲਈਆਂ, ਇਹ ਕੰਮ ਫੇਰ ਸ਼ੁਰੂ ਹੋ ਜਾਣਾ। ਇਹ ਜਿਹੜੀ ਕਰਪਸ਼ਨ ਹੈ ਨਾ ਜੀ, ਇਹਦਾ ਕੰਮ ਉਹੀ ਹੈ ਕਿ ਜਿੰਨੀ ਦੇਰ ਤੁਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਰਹੋਗੇ, ਇਹ ਰੁਕਦੀ ਰਹੇਗੀ। ਜਦੋਂ ਤੁਸੀਂ ਇਹ ਮੰਨ ਲਿਆ ਵੀ ਕਰਪਸ਼ਨ ਖਤਮ, ਤੇ ਕਰਪਸ਼ਨ ਫੇਰ ਸ਼ੁਰੂ ਹੋ ਜਾਣੀ ਹੈ। ਸੋ ਇਸ ਕਰਕੇ ਇਹਨੂੰ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਸਰਕਾਰ ਨੂੰ। ਇਹ ਐਕਸ਼ਨ ਸਰਕਾਰ ਦਾ ਚੰਗਾ ਹੈ। ਔਰ ਜਿਹੜਾ ਕੱਲ ਭਗਵੰਤ ਮਾਨ ਦਾ ਜ਼ਿਕਰ ਆਇਆ ਕਿ ਨੋ ਮੋਰਚਾ, ਦੇਖੋ, ਕੱਲ ਸਖਤ ਐਕਸ਼ਨ ਭਗਵੰਤ ਮਾਨ ਨੇ ਕਿਸਾਨਾਂ ਦੇ ਪ੍ਰਤੀ ਦੱਸਿਆ। ਉਹ ਕਹਿੰਦੇ ਜਿਹੜੇ ਕਿਸਾਨਾਂ ਨੇ ਪਰਸੋਂ ਰਾਤ ਇਲਜ਼ਾਮ ਲਾਏ ਸੀ ਕਿ ਭਗਵੰਤ ਮਾਨ meeting ਛੱਡ ਕੇ ਚੱਲ ਗਿਆ, ਉਹ ਭਗਵੰਤ ਮਾਨ ਨੇ ਤਸਦੀਕ ਕੀਤਾ। ਉਹ ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸਰਕਾਰ ਤੁਹਾਡੇ ਨਾਲ ਗੱਲਬਾਤ ਕਰ ਰਹੀ ਹੈ, ਹੁਣ ਤੁਸੀਂ 5 ਮਾਰਚ ਬਾਰੇ ਕੀ ਫੈਸਲਾ ਕਰਨਾ ਹੈ? ਤੇ ਉਹ ਕਹਿੰਦੇ ਜੀ ਉਹ ਤਾਂ ਸਾਡਾ 5 ਮਾਰਚ ਵਾਲਾ ਤਾਂ ਸਾਡਾ ਹਜੇ ਪ੍ਰੋਗਰਾਮ ਉਵੇਂ ਹੀ ਹੈ, ਉਹਦੇ ਤੇ ਕੋਈ ਫੈਸਲਾ ਨਹੀਂ। ਤੇ ਭਗਵੰਤ ਮਾਨ ਕਹਿੰਦੇ ਫਿਰ ਮੈਂ ਉੱਠ ਕੇ ਆ ਗਿਆ। ਭਗਵੰਤ ਮਾਨ ਦੀ ਜਿਹੜੀ ਗੱਲ ਸੀ, ਉਹ ਕਹਿੰਦੇ ਮੋਰਚਾ ਤੇ ਗੱਲਬਾਤ, ਜਦੋਂ ਸਰਕਾਰ ਗੱਲਬਾਤ ਕਰ ਰਹੀ ਹੈ ਫਿਰ ਮੋਰਚਾ ਕਿਉਂ? ਵੈਸੇ ਗੱਲ ਭਗਵੰਤ ਮਾਨ ਦੀ ਇਸ ਗੱਲ 'ਚ ਵਜ਼ਨ ਹੈ। modi ਸਾਹਿਬ ਦੀ ਸਰਕਾਰ ਦੇ ਖਿਲਾਫ ਮੋਰਚੇ ਦੀ ਲੋੜ ਇਸ ਕਰਕੇ ਪਈ ਕਿਉਂਕਿ ਸਰਕਾਰ meeting ਨਹੀਂ ਸੀ ਕਰ ਰਹੀ, ਗੱਲਬਾਤ ਨਹੀਂ ਸੀ ਕਰ ਰਹੀ, ਤਾਂ ਮੋਰਚਾ ਲੱਗਿਆ। ਤੇ ਜੇ ਇੱਕ ਮੁੱਖ ਮੰਤਰੀ ਗੱਲਬਾਤ ਕਰ ਰਿਹਾ, ਫਿਰ ਮੋਰਚੇ ਦੀ ਲੋੜ ਹੋਣੀ ਨਹੀਂ ਚਾਹੀਦੀ।
ਜੀ।
ਭਗਵੰਤ ਮਾਨ ਨੇ ਜਿਹੜੀ ਗੱਲ ਕੀਤੀ ਹੈ, ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਾਡੀ ਕਿਸਾਨੀ ਸੰਕਟ 'ਚ ਹੈ। ਕਿਸਾਨੀ ਬਾਰੇ ਬਹੁਤ ਕੁਝ ਕੀਤਾ ਜਾਣਾ ਚਾਹੀਦਾ ਹੈ। ਸਾਡੀਆਂ ਪਿਛਲੀਆਂ ਸਰਕਾਰਾਂ ਫੇਲ ਰਹੀਆਂ ਨੇ। aam aadmi ਪਾਰਟੀ ਦੀ ਸਰਕਾਰ ਵੀ ਬਹੁਤੀ ਕਾਮਯਾਬ ਨਹੀਂ ਹੈ ਕਿਸਾਨੀ ਮਸਲੇ ਹੱਲ ਕਰਨ ਲਈ, ਕਿਉਂਕਿ aam aadmi ਪਾਰਟੀ ਦੀ ਸਰਕਾਰ ਵੀ ਹਜੇ ਤੱਕ ਖੇਤੀ ਨੀਤੀ ਲਿਆ ਨਹੀਂ ਸਕੀ 3 ਸਾਲਾਂ 'ਚ। ਇਹ ਫੇਲਿਅਰ ਰਿਹਾ aam aadmi ਪਾਰਟੀ ਦੇ, ਭਾਵੇਂ ਖੇਤੀਬਾੜੀ ਮੰਤਰੀ ਦਾ, ਭਾਵੇਂ delhi ਵਾਲਿਆਂ ਦਾ, ਭਾਵੇਂ ਪੂਰੀ ਸਰਕਾਰ ਦਾ, ਇਹ ਫੇਲਿਅਰ ਹੈ।
ਜੀ।
ਆਪ ਨੇ ਵੀ ਚੁਟਕੀਆਂ ਮਾਰ ਕੇ ਚੋਣਾਂ ਤੋਂ ਪਹਿਲਾਂ ਇੱਕ ਦੋ ਲੀਡਰ ਕਹਿੰਦੇ ਸੀ ਐਮਐਸਪੀ ਦਵਾਂਗੇ, ਉਹ ਗੱਲਾਂ ਗਲਤ ਸੀ, ਉਹ ਅੱਜ ਉਹ ਗਲੇ ਦੀਆਂ ਹੱਡੀਆਂ ਬਣੀਆਂ। ਸੂਬੇ ਕੋਲੇ ਉਹ ਸਥਿਤੀ ਨਹੀਂ ਹੈ। 2.75 ਲੱਖ ਕਰੋੜ ਦਾ ਕਰਜ਼ਾ ਤਾਂ ਪਿਛਲੇ ਹੀ ਛੱਡ ਗਏ ਸੀ। ਸੋ aam aadmi ਪਾਰਟੀ ਦੀ ਸਰਕਾਰ ਨੂੰ ਵੀ ਜਦੋਂ ਵਾਅਦੇ ਕਰਨੇ ਹੁੰਦੇ ਨੇ ਜਾਂ ਕਿਸੇ ਵੀ ਸਰਕਾਰ ਨੂੰ, ਤੇ ਸੋਚ ਸਮਝ ਕੇ ਕਰਨੇ ਚਾਹੀਦੇ ਨੇ। ਹੁਣ ਤੁਸੀਂ ਦੇਖੋ, delhi 'ਚ bjp ਦੀ ਜਿਹੜੀ ਸਰਕਾਰ ਆਈ ਹੈ, ਬੀਬੀ, ਉਹਨਾਂ ਦਾ ਮੈਂ ਨਾਮ ਭੁੱਲ ਗਿਆ, ਰੇਖਾ ਜੀ, ਜਿਹੜੇ ਉੱਥੋਂ ਦੇ ਮੁੱਖ ਮੰਤਰੀ ਨੇ delhi ਦੇ, ਉਹ ਕਹਿੰਦੇ ਸਾਰੇ ਮਹਿਕਮਿਆਂ ਦੇ ਲਗਭਗ ਖਜ਼ਾਨੇ ਖਾਲੀ ਨੇ ਤੇ ਲੋਕ ਇੰਤਜ਼ਾਰ ਕਰ ਰਹੇ ਸੀ ਵੀ 8 ਮਾਰਚ ਨੂੰ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਆ ਜਾਣੇ ਆ। ਉਹ ਕਹਿੰਦੇ ਖਜ਼ਾਨੇ ਹੀ ਖਾਲੀ ਹੈ। ਹੁਣ ਦੇਖੋ, 8 ਮਾਰਚ ਨੂੰ ਮਹਿਲਾਵਾਂ ਦੇ ਖਾਤੇ 'ਚ delhi 'ਚ ਪੈਸਿਆਂ ਦਾ ਐਲਾਨ ਹੁੰਦਾ ਜਾਂ ਨਹੀਂ? ਅਗਰ ਨਹੀਂ ਹੋਇਆ ਤੇ ਫਿਰ ਉਹ ਵੀ ਵਾਅਦਾ ਖਿਲਾਫੀ ਹੈ ਉੱਥੇ।
ਜੀ।
ਸੋ ਪੋਲੀਟੀਕਲ ਪਾਰਟੀਆਂ ਅੱਜ ਕੱਲ੍ਹ ਬਹੁਤ ਵੱਡੇ ਸੁਪਨੇ ਵਿਖਾ ਕੇ ਵੋਟਾਂ ਲੈ ਲੈਂਦੀਆਂ ਨੇ ਪਹਿਲਾਂ, ਤੇ ਬਾਅਦ 'ਚ ਉਹਨਾਂ ਨੂੰ ਪੂਰਾ ਨਹੀਂ ਕਰਦੀਆਂ। ਸੋ ਮੈਨੂੰ ਤਾਂ ਇਹ ਲੱਗਦਾ ਕਿ ਇਹ ਜਿਹੜੀ ਪ੍ਰਥਾ ਹੈ, ਇਹ ਬਹੁਤ ਨੁਕਸਾਨਦਾਇਕ ਹੈ। ਇਹਦੇ ਨਾਲ ਭਰੋਸਾ ਪੋਲੀਟੀਕਲ ਪਾਰਟੀਆਂ ਗਵਾ ਲੈਣਗੀਆਂ। ਹੁਣ aam aadmi ਪਾਰਟੀ ਦੇ ਲੀਡਰਾਂ ਨੇ ਵੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਚੁਟਕੀ ਮਾਰ ਕੇ ਐਮਐਸਪੀ ਦੇ ਦਿਆਂਗੇ, ਅੱਜ ਸਾਨੂੰ ਰਾਜ ਦੇ ਦਿਓ, ਤੇ ਅੱਜ ਉਹ aam aadmi ਪਾਰਟੀ ਦੇ ਪੈਰਾਂ 'ਚ ਰੋੜੇ ਬਣ ਗਈਆਂ ਉਹ ਗੱਲਾਂ। ਇਸ ਕਰਕੇ ਜਿਹੜੀ ਕਿਸਾਨਾਂ ਦੀ ਗੱਲ ਹੈ, ਅੱਜ ਕਿਸਾਨ ਕੀ ਚੰਡੀਗੜ੍ਹ ਜਾਂਦੇ ਨੇ? ਕਈ ਕਿਸਾਨ ਅੱਜ ਚ ਲਏ ਨੇ। ਭਗਵੰਤ ਮਾਨ ਨੇ ਸਾਫ਼ ਕਹਿਤਾ, ਜੇ ਗੱਲਬਾਤ ਕਰਨੀ ਹੈ ਤੇ ਮੋਰਚਾ ਨਹੀਂ, ਜੇ ਮੋਰਚਾ ਲਾਉਣਾ ਤੇ ਗੱਲਬਾਤ ਨਹੀਂ। ਹੁਣ ਅੱਜ ਕਿਸਾਨਾਂ ਦਾ ਐਕਸ਼ਨ ਕੀ ਹੁੰਦਾ ਹੈ? ਪੁਲਿਸ ਨੇ ਪੂਰੀ ਤਿਆਰੀ ਕਰ ਲਈ ਚੰਡੀਗੜ੍ਹ 'ਚ ਦਾਖਲੇ ਦੀ ਵੀ, ਕਿ ਕਿਵੇਂ ਰੋਕਿਆ ਜਾਣਾ ਹੈ, ਕੀ ਮੋਹਾਲੀ ਦਾਖਲ ਹੋ ਸਕਣਗੇ, ਚੰਡੀਗੜ੍ਹ ਕਿਸਾਨ ਦਾਖਲ ਹੋ ਸਕਣਗੇ, ਕਿੰਨੇ ਕੁ ਕਿਸਾਨ ਆਉਂਦੇ ਨੇ, ਕਿਉਂਕਿ ਬਦਕਿਸਮਤੀ ਇਹ ਹੈ ਕਿ ਸਾਡੀਆਂ ਕਿਸਾਨ ਯੂਨੀਅਨਾਂ ਵੰਡੀਆਂ ਗਈਆਂ। ਜਿਹੜੀ ਕੇਂਦਰ ਨਾਲ ਗੱਲਬਾਤ ਹੋ ਰਹੀ ਹੈ, ਉਹਦੇ 'ਚ ਦੋ ਫਾਰਮ ਨੇ। ਜਿਹੜੇ ਹੁਣ ਚੰਡੀਗੜ੍ਹ ਮੋਰਚਾ ਲਾਉਣ ਜਾ ਰਹੇ ਨੇ ਪੱਕੇ, ਇਹ ਐਸਕੇਐਮ ਵਾਲੇ ਨੇ। ਔਰ ਐਸਕੇਐਮ ਵਾਲੇ, ਮੈਨੂੰ ਲੱਗਦਾ ਇਹਨਾਂ ਨੇ ਪਿਛਲੀ ਵਾਰੀ ਨਾ ਇੱਕ ਸੰਯੁਕਤ ਸਮਾਜ ਮੋਰਚਾ ਬਣਿਆ ਸੀ, ਬਲਬੀਰ ਸਿੰਘ ਰਾਜੇਵਾਲ ਨੇ ਬਣਾਇਆ ਸੀ, ਉਹ ਦੁਬਾਰਾ ਬਣਾ ਲੈਣਾ ਚਾਹੀਦਾ ਹੈ। ਚੋਣ ਲੜਨੀ ਚਾਹੀਦੀ ਹੈ ਐਸਐਸਐਮ ਨੂੰ। ਅਗਰ ਪਿਛਲੀ ਵਾਰੀ ਨਹੀਂ ਜਿੱਤੇ, ਜ਼ਮਾਨਤਾਂ ਜ਼ਬਤ ਹੋ ਗਈਆਂ, ਤੇ ਕੋਈ ਗੱਲ ਨਹੀਂ। aam aadmi ਪਾਰਟੀ ਨੂੰ ਵੀ ਪਹਿਲਾਂ ਲੋਕ ਜ਼ਮਾਨਤ ਜ਼ਬਤ ਪਾਰਟੀ ਕਹਿੰਦੇ ਸੀ। congress, delhi ਦੇ ਵਿੱਚ congress ਦੀਆਂ ਇਸ ਵਾਰ ਵੀ ਜ਼ਮਾਨਤਾਂ ਜ਼ਬਤ ਹੋਈਆਂ, 65 66 ਕਹਿੰਦੇ, ਪਿਛਲੀ ਵਾਰੀ ਵੀ ਹੋਈਆਂ ਸੀ। ਸੋ ਇਸ ਕਰਕੇ ਜ਼ਮਾਨਤਾਂ ਜ਼ਬਤ ਹੁੰਦੀਆਂ ਰਹਿੰਦੀਆਂ ਨੇ ਲੋਕਤੰਤਰ 'ਚ। ਜੇ ਤੁਹਾਡਾ ਮਿਸ਼ਨ ਚੰਗਾ ਤੇ ਡਟੇ ਰਹੋ। ਸੋ ਬਲਬੀਰ ਸਿੰਘ ਰਾਜੇਵਾਲ ਜਾਂ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਸੰਯੁਕਤ ਸਮਾਜ ਮੋਰਚਾ ਬਣਾਇਆ ਸੀ ਬਲਬੀਰ ਸਿੰਘ ਰਾਜੇਵਾਲ ਉਹਨਾਂ ਦਾ, ਮੈਨੂੰ ਲੱਗਦਾ ਉਹਨਾਂ ਨੂੰ ਜਾਰੀ ਰੱਖਣਾ ਚਾਹੀਦਾ ਹੈ। ਅਗਲੀਆਂ ਚੋਣਾਂ ਉਹਨਾਂ ਨੂੰ ਫੇਰ ਲੜਨੀਆਂ ਚਾਹੀਦੀਆਂ ਨੇ। ਔਰ ਜਿੱਥੋਂ ਤੱਕ ਗੱਲ ਰਹੀ ਕਿਸਾਨਾਂ ਦੀਆਂ ਮੰਗਾਂ ਦੀ, ਪੰਜਾਬ ਸਰਕਾਰ ਨੂੰ ਬਹੁਤ ਗੰਭੀਰਤਾ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਸੁਣਨੀਆਂ ਚਾਹੀਦੀਆਂ ਨੇ। ਔਰ ਕਿਸਾਨਾਂ ਨੂੰ ਅਗਰ ਕੋਈ ਮੁੱਖ ਮੰਤਰੀ ਗੱਲ ਕਰਨ ਲਈ ਤਿਆਰ ਹੈ, ਫਿਰ ਮੋਰਚੇ ਤੋਂ ਪਹਿਲਾਂ ਗੱਲਬਾਤ 'ਚ ਆਉਣਾ ਚਾਹੀਦਾ। ਅਗਰ ਮੁੱਖ ਮੰਤਰੀ ਗੱਲਬਾਤ ਤੋਂ ਇਨਕਾਰੀ ਹੈ, ਫਿਰ ਤੁਸੀਂ ਮੋਰਚਾ ਲਾਓ। ਪਰ ਇੱਕ ਗੱਲ ਹੋਰ ਹੈ, ਸੜਕਾਂ ਜਾਮ ਕਰਨ ਤੋਂ ਹੁਣ ਕਿਸਾਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਆਮ ਲੋਕ ਬਹੁਤ ਲੰਮੇ ਸਮੇਂ ਤੱਕ ਜਿਹੜੀਆਂ ਸੜਕਾਂ ਜਾਮ ਨੇ ਉਹਦੇ ਤੋਂ ਨਾਖੁਸ਼ ਨੇ। ਪਿਛਲੇ ਸਮੇਂ 'ਚ ਕਿਸਾਨਾਂ ਦੀ ਔਰ ਆਮ ਲੋਕਾਂ ਦੀ ਜਿਹੜੀ ਤਕਰਾਰ ਹੋਈ ਹੈ ਹਰਜੋਤ ਜੀ, ਉਹ ਇਸ ਗੱਲ ਦਾ ਗਵਾਹ ਹੈ ਕਿ ਆਮ ਲੋਕ ਵੀ ਸਮਰਥਨ ਤਾਂ ਕਰਦੇ ਨੇ ਕਿਸਾਨਾਂ ਦਾ, ਪਰ ਉਹ ਹਰ ਰੋਜ਼ ਦੇ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਹਦੇ ਤੋਂ ਨਾਖੁਸ਼ ਰਹਿੰਦੇ ਨੇ। ਸੋ ਇਸ ਕਰਕੇ ਕਿਸਾਨਾਂ ਨੂੰ ਵੀ ਇਸ ਪਾਸੇ ਬਹੁਤ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਮੇਰੇ ਕੋਲੇ ਲਿਸਟ ਵੀ ਆ ਗਈ, ਮੈਂ ਜਾਂਦੇ ਜਾਂਦੇ ਲਿਸਟ ਪੜ੍ਹ ਵੀ ਦਿੰਦਾ ਹਰਜੋਤ ਜੀ। ਮਨਦੀਪ ਜੀ ਨੇ ਇਹ ਲਿਸਟ ਭੇਜੀ ਹੈ। ਸੋ ਸਰਕਾਰ ਨੇ 5 ਤਹਿਸੀਲਦਾਰਾਂ ਤੇ 9 ਨਾਇਬ ਤਹਿਸੀਲਦਾਰ ਮੁਅੱਤਲ ਕੀਤੇ ਨੇ ਔਰ ਤਹਿਸੀਲਦਾਰਾਂ ਨੇ ਸੇਲਸ ਡੀਡ ਨੇ ਜਿਹੜੇ, ਉਹਨਾਂ ਨੂੰ ਰਜਿਸਟਰ ਕਰਨ ਤੋਂ ਇਨਕਾਰ ਕੀਤਾ ਸੀ। ਸੋ ਜਿਹੜੇ ਖਰੀਦ ਵੇਚ ਦੇ ਇਕਰਾਰਨਾਮੇ ਨੇ, ਉਹਨਾਂ ਨੂੰ ਰਜਿਸਟਰ ਕਰਨ ਤੋਂ ਇਨਕਾਰ ਕੀਤਾ ਸੀ। ਦੇਖੋ, ਜਿਹੜੇ ਮੁਅੱਤਲ ਕੀਤੇ ਨੇ ਜੀ, ਇੱਕ ਤਾਂ ਜਿਹੜੀ ਸਰਕਾਰ ਦੀ ਲਿਸਟ ਹੈ, ਇਹ ਹੈਗੀ ਆ ਜੀ, Proceedings for major punishment under Rule 8 of the Punjab Civil Services Punishment and Appeal Rules 1970 are contemplated against the following Tehsildars, Naib Tehsildars. They are placed under suspension with immediate effect. ਇੱਕ ਤਾਂ ਹੈਗਾ ਜੀ ਗੁਰਮੁਖ ਸਿੰਘ ਤਹਿਸੀਲਦਾਰ, ਬਾਘਾ ਪੁਰਾਣਾ, ਮੋਗਾ ਜ਼ਿਲ੍ਹਾ। ਭੀਮ ਸੈਨ ਨਾਇਬ ਤਹਿਸੀਲਦਾਰ, ਬਾਘਾ ਪੁਰਾਣਾ, ਮੋਗਾ ਜ਼ਿਲ੍ਹਾ। ਅਮਰਪ੍ਰੀਤ ਸਿੰਘ ਨਾਇਬ ਤਹਿਸੀਲਦਾਰ, ਸਮਾਲਸਰ, ਮੋਗਾ। ਰਮੇਸ਼ ਢੀਂਗਰਾ ਨਾਇਬ ਤਹਿਸੀਲਦਾਰ, ਧਰਮਕੋਟ, ਮੋਗਾ। ਹਮੀਸ਼ ਕੁਮਾਰ ਨਾਇਬ ਤਹਿਸੀਲਦਾਰ, ਬੱਧਨੀ ਕਲਾਂ, ਮੋਗਾ। ਸੁਖਵਿੰਦਰ ਸਿੰਘ ਨਾਇਬ ਤਹਿਸੀਲਦਾਰ, ਨਿਹਾਲ ਸਿੰਘ ਵਾਲਾ, ਮੋਗਾ। ਮੋਗਾ ਵਾਲਿਆਂ ਦਾ ਅੰਦੋਲਨ ਜ਼ਿਆਦਾ ਤਕੜਾ ਸੀ, ਇਹਦਾ ਮਤਲਬ। ਸਸਪੈਂਡ ਹੋ ਗਏ 6। ਰਜਿੰਦਰ ਸਿੰਘ ਤਹਿਸੀਲਦਾਰ, ਗੁਰੂ ਹਰਸਹਾਏ, ਐਡੀਸ਼ਨਲ ਚਾਰਜ ਫਿਰੋਜ਼ਪੁਰ, ਫਿਰੋਜ਼ਪੁਰ, ਇਹ ਵੀ ਹੋ ਗਏ ਜੀ ਸਸਪੈਂਡ। ਜਗਤਾਰ ਸਿੰਘ ਨਾਇਬ ਤਹਿਸੀਲਦਾਰ ਫਿਰੋਜ਼ਪੁਰ। jatinder Pal Singh ਤਹਿਸੀਲਦਾਰ ਮਲੋਟ, ਐਡੀਸ਼ਨਲ ਚਾਰਜ ਸ੍ਰੀ ਮੁਕਤਸਰ ਸਾਹਿਬ। ਤੇ 10ਵੇਂ ਨੰਬਰ ਵਾਲੇ ਨੇ ਜੀ ਰਣਜੀਤ ਸਿੰਘ ਖਹਿਰਾ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸ੍ਰੀ ਮੁਕਤਸਰ ਸਾਹਿਬ। ਤੇ ਪਰਮਿੰਦਰ ਸਿੰਘ ਤਹਿਸੀਲਦਾਰ ਬਰੀਵਾਲਾ, ਸ੍ਰੀ ਮੁਕਤਸਰ ਸਾਹਿਬ। ਤੇ ਕਮਲਦੀਪ ਸਿੰਘ ਬਰਾੜ ਤਹਿਸੀਲਦਾਰ ਗਿੱਦੜਬਾਹਾ, ਸ੍ਰੀ ਮੁਕਤਸਰ ਸਾਹਿਬ। ਸੋ ਇਹਨਾਂ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕੀਤਾ ਹੈ। ਸੋ ਚਲੋ ਉਮੀਦ ਕਰਦੇ ਹਾਂ ਕਿ ਸਰਕਾਰ ਨਾਲ ਇਹਨਾਂ ਦੀ ਜਦੋਂ ਗੱਲਬਾਤ ਹੋਵੇ ਤੇ ਇਹਨਾਂ ਦੀ ਮੁਅੱਤਲੀ ਹੈ ਜਿਹੜੀ ਉਹ ਠੀਕ ਹੋਵੇ। ਅੱਗੇ ਹੈ ਜੀ ਅੰਮ੍ਰਿਤਾ ਅਗਰਵਾਲ ਨਾਇਬ ਤਹਿਸੀਲਦਾਰ ਗਿੱਦੜਬਾਹਾ ਤੇ ਬਲਵਿੰਦਰ ਸਿੰਘ ਨਾਇਬ ਤਹਿਸੀਲਦਾਰ ਡੋਡਾ, ਸ੍ਰੀ ਮੁਕਤਸਰ ਸਾਹਿਬ। During the suspension period, ਮੁਅੱਤਲੀ ਦੇ ਸਮੇਂ ਦੌਰਾਨ, their headquarter has been fixed at Financial Commissioner Revenue Office, Punjab Civil Secretariat, Chandigarh. ਲਓ ਜੀ, ਹੁਣ ਇਹ ਸਾਰੇ ਜਿੰਨੀ ਦੇਰ ਤੱਕ ਸਸਪੈਂਡ ਰਹਿਣਗੇ ਜਾਂ ਬਹਾਲ ਨਹੀਂ ਹੁੰਦੇ, ਤੇ ਇਹ ਹੁਣ ਚੰਡੀਗੜ੍ਹ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ, ਮਾਲ ਮਹਿਕਮੇ ਦੇ ਜਿਹੜੇ ਫਾਈਨੈਂਸ਼ੀਅਲ ਕਮਿਸ਼ਨਰ ਨੇ, ਉੱਥੋਂ ਦੇ ਦਫ਼ਤਰ ਨੂੰ ਰਿਪੋਰਟ ਕਰਨਗੇ ਤੇ ਇਹਨਾਂ ਦੀਆਂ ਕਾਪੀਆਂ ਨੇ ਜਿਹੜੀਆਂ ਉਹ ਮੁੱਖ ਮੰਤਰੀ ਦੇ ਸਕੱਤਰ ਨੂੰ ਵੀ ਚਲੀ ਗਈ, ਰੈਵਨਿਊ ਤੇ ਰੀਹੈਬਿਲਿਟੇਸ਼ਨ ਮਿਨਿਸਟਰ ਨੂੰ ਵੀ ਚਲੀ ਗਈ, ਡਿਵੀਜ਼ਨਲ ਕਮਿਸ਼ਨਰਾਂ ਨੂੰ ਚਲੀਆਂ ਗਈਆਂ, ਸਟੇਟ ਦੇ ਡਿਪਟੀ ਕਮਿਸ਼ਨਰਾਂ ਨੂੰ, ਪੰਜਾਬ ਦਿਆਂ ਨੂੰ, ਸਾਰਿਆਂ ਨੂੰ ਇਹ ਜਾਣਕਾਰੀ ਚਲੀ ਗਈ। Private secretary to additional chief secretary cum financial commissioner revenue, ਮਾਲ ਮਹਿਕਮੇ ਦੇ ਜਿਹੜੇ ਮੁੱਖ ਸਕੱਤਰ ਨੇ ਤੇ ਐਡੀਸ਼ਨਲ ਸਕੱਤਰ ਤੇ ਫਾਈਨੈਂਸ਼ੀਅਲ ਕਮਿਸ਼ਨਰ ਨੇ, ਉਹਨਾਂ ਨੂੰ ਵੀ ਚਲੀ ਗਈ। ਸੋ ਪ੍ਰੋਜੈਕਟ ਮੈਨੇਜਰ ਨੇ ਜਿੰਨੇ PLRS ਦੇ, ਸਾਰਿਆਂ ਨੂੰ ਤੇ ਸਾਰੇ ਕੰਸਰਨਡ ਅਫਸਰਾਂ ਨੂੰ ਇਹ ਜਿਹੜੀ ਜਾਣਕਾਰੀ ਹੈ, ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਤੋਰਤੀ ਕੱਲ ਰਾਤ। ਸੋ ਇਹ ਐਕਸ਼ਨ ਹੈ ਹੁਣ ਇਹ ਹੜਤਾਲ ਦਾ। ਪਰ ਅਸੀਂ ਇਸ ਗੱਲ ਦੀ ਉਮੀਦ ਕਰਦੇ ਹਾਂ ਕਿ ਜ਼ਰੂਰ ਇਸ ਪਾਸੇ ਮੁੱਖ ਮੰਤਰੀ ਧਿਆਨ ਦੇਣ। ਵਿਜੀਲੈਂਸ ਬਿਊਰੋ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਵੀ ਇਹ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ ਕਿ ਉਹ ਵੀ, ਪੁਲਿਸ ਮਹਿਕਮਾ ਵੀ ਔਰ ਵਿਜੀਲੈਂਸ ਬਿਊਰੋ ਵੀ, ਜਿਹੜੀਆਂ ਉਹਨਾਂ ਕੋਲੇ ਕਾਨੂੰਨੀ ਤਾਕਤਾਂ ਨੇ ਸਿਰਫ ਉਹਨਾਂ ਨੂੰ ਵਰਤਣ। ਕਈ ਤਾਕਤਾਂ ਉਹ ਆਪ ਬਣਾ ਲੈਂਦੇ ਨੇ, ਉਹਨਾਂ ਤੋਂ ਗੁਰੇਜ਼ ਕਰਨ। ਔਰ ਸਾਰੇ ਤਹਿਸੀਲਦਾਰਾਂ ਨੂੰ ਬੇਨਤੀ ਹੈ, ਇਹਨਾਂ ਦੀ ਐਸੋਸੀਏਸ਼ਨ ਨੂੰ ਬੇਨਤੀ ਹੈ। ਕੱਲ ਮੈਂ ਸੁਣ ਰਿਹਾ ਸੀ ਇਹਨਾਂ ਦੇ ਰੈਵਨਿਊ ਐਸੋਸੀਏਸ਼ਨ ਦੇ ਇੱਕ ਅਧਿਕਾਰੀ ਪੜਤਾਲੀਆ ਕਮੇਟੀ ਦੇ, ਉਹ ਕਹਿੰਦੇ ਸਾਡੇ ਕੋਲੇ ਬਹੁਤ ਸਾਰੇ ਵਿਜੀਲੈਂਸ ਦੇ ਅਫੀਸ਼ੀਅਲ ਨੇ, ਪੋਲੀਟੀਕਲ ਲੋਕ ਨੇ, ਉਹਨਾਂ ਦੀਆਂ ਨਾਮੀ ਬੇਨਾਮੀ ਜਾਇਦਾਦਾਂ ਦੀਆਂ ਲਿਸਟਾਂ ਆ ਗਈਆਂ। ਸੋ ਤੁਹਾਨੂੰ ਬੇਨਤੀ ਹੈ ਭਾਈ, ਜੇ ਮੁੱਖ ਮੰਤਰੀ ਤੁਹਾਡੇ ਤੇ ਕਾਰਵਾਈ ਕਰ ਰਿਹਾ ਹੈ, ਤੁਸੀਂ ਆਪਣਾ ਪੱਖ ਰੱਖੋ, ਤੁਸੀਂ ਉਹ ਸਾਰੀਆਂ ਲਿਸਟਾਂ ਜਾਰੀ ਕਰ ਦਿਓ ਜਿਹਦੇ 'ਚ ਵਿਜੀਲੈਂਸ ਦੇ ਜਿਹੜੇ ਅਫਸਰ ਨੇ ਉਹਨਾਂ ਦੀਆਂ ਨਾਮੀ ਬੇਨਾਮੀ ਜਾਇਦਾਦਾਂ ਨੇ ਤੁਹਾਡੇ ਕੋਲੇ, ਪਤਾ ਲੱਗੇ ਲੋਕਾਂ ਨੂੰ ਭਾਈ ਜੇ ਕਿਸੇ ਨੇ ਬੇਨਾਮੀ ਜਾਇਦਾਦ ਬਣਾਈ ਹੈ। ਔਰ ਜਿਨ੍ਹਾਂ ਲੀਡਰਾਂ ਦੀ ਤੁਹਾਡੇ ਕੋਲੇ ਲਿਸਟ ਹੈ, ਉਹ ਕਿਹੜਾ ਤੁਹਾਡੇ ਰਿਸ਼ਤੇਦਾਰ ਲੱਗਦੇ ਨੇ? ਸੋ ਕਰ ਦਿਓ ਹੁਣ ਲਿਸਟਾਂ ਜਾਰੀ। ਜਿਹੜੀ ਗੱਲ ਤੁਸੀਂ ਕਹੀ ਸੀ ਪਰਸੋਂ ਪ੍ਰੈਸ ਕਾਨਫਰੰਸ 'ਚ, ਉਹਦੇ ਤੇ ਫੁੱਲ ਚੜਾਓ ਤਾਂ ਕਿ ਲੋਕ ਤੁਹਾਡੇ ਨਾਲ ਵੀ ਚਾਰ ਆ ਕੇ ਖੜਨ, ਨਹੀਂ ਤਾਂ ਸਾਰੇ ਹੀ ਤੁਹਾਡੇ ਖਿਲਾਫ ਹੈ, ਕਿਉਂਕਿ ਤਹਿਸੀਲਾਂ ਦੇ ਵਿੱਚ ਅੱਤ ਦੀ ਕਰਪਸ਼ਨ ਹੈ। ਸੋ ਮੈਂ ਕੱਲ ਕਿਹਾ ਸੀ ਜੀ, ਕਿਸੇ ਵਿਅਕਤੀ ਨੂੰ ਹਰਜੋਤ ਜੀ ਅੱਖਾਂ ਬੰਦ ਕਰਕੇ ਤਹਿਸੀਲ ਭੇਜ ਦਿਓ, ਉਹ ਵੀ ਬਾਹਰ ਆ ਕੇ ਦੱਸ ਦੂਗਾ ਵੀ ਕਿੱਥੇ ਕਿੱਥੇ ਕਰਪਸ਼ਨ ਹੋ ਰਹੀ ਹੈ। ਮਤਲਬ ਕਰਪਸ਼ਨ ਅੱਖਾਂ ਬੰਦ ਕਰਕੇ ਵੀ ਦਿਖ ਜਾਂਦੀ ਹੈ, ਬਸ ਬੰਦਾ ਇਸ ਨੀਅਤ ਨਾਲ ਅੰਦਰ ਜਾਵੇ ਕਿ ਮੈਂ ਕਰਪਸ਼ਨ ਦੇਖਣੀ ਹੈ। ਸੋ ਤਹਿਸੀਲਦਾਰਾਂ ਦੀਆਂ ਐਸੋਸੀਏਸ਼ਨਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਲੀਡਰ ਨੇ, ਜਿਹੜੇ ਵੀ ਅਫਸਰ ਨੇ, ਭਾਵੇਂ ਵਿਜੀਲੈਂਸ ਦੇ ਨੇ, ਭਾਵੇਂ ਪੁਲਿਸ ਦੇ ਨੇ, ਜਿਨ੍ਹਾਂ ਦੀਆਂ ਤੁਹਾਡੇ ਕੋਲੇ ਲਿਸਟਾਂ ਹੈਗੀਆਂ ਨੇ ਬੇਨਾਮੀ ਪ੍ਰਾਪਰਟੀਆਂ ਦੀਆਂ, ਉਹ ਤੁਸੀਂ ਜਗ ਜ਼ਾਹਰ ਕਰੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਭਾਵੇਂ ਉਹ ਤੁਹਾਡੇ ਮਹਿਕਮੇ ਦੀ ਹੈ, ਭਾਵੇਂ ਉਹ ਵਿਜੀਲੈਂਸ ਦੀ ਹੈ, ਭਾਵੇਂ ਪੋਲੀਟੀਕਲ ਲੋਕਾਂ ਦੀ ਹੈ, ਕਰਪਸ਼ਨ ਕਰਪਸ਼ਨ ਹੈ, ਆਪਾਂ ਸਾਰੀ ਹੀ ਖਤਮ ਕਰਨੀ ਹੈ। ਤੇ ਜਰੂਰ ਲਿਸਟਾਂ ਸਾਰਵਜਨਿਕ ਕਰੋ, ਜੇ ਮੇਰੇ ਤੱਕ ਭੇਜ ਸਕੋ ਤਾਂ ਭੇਜੋ, ਤਾਂ ਕਿ ਜਿਵੇਂ ਮੈਂ ਸਸਪੈਂਡ ਹੋਏ ਅਫਸਰਾਂ ਦੇ ਨਾਮ ਲਏ ਨੇ, ਉਸੇ ਤਰ੍ਹਾਂ ਆਪਾਂ ਉਹਨਾਂ ਦੇ ਨਾਮ ਵੀ ਲਈਏ ਜਿਨ੍ਹਾਂ ਦੀਆਂ ਤੁਸੀਂ ਬੇਨਾਮੀ ਪ੍ਰਾਪਰਟੀਆਂ ਦੀ ਲਿਸਟ ਸਾਨੂੰ ਭੇਜੋਗੇ। ਫੈਸਲਾ ਤੁਹਾਡੇ ਹੱਥ। ਮੁੱਖ ਮੰਤਰੀ ਨੂੰ ਮੁਬਾਰਕਬਾਦ ਹੈ, ਮੁੱਖ ਮੰਤਰੀ ਨੇ ਚੰਗਾ ਕੰਮ ਕੀਤਾ ਹੈ। ਔਰ ਜਿੰਨੇ ਇਮਾਨਦਾਰ ਅਫਸਰ ਨੇ, ਭਾਵੇਂ ਉਹ ਤਹਿਸੀਲ 'ਚ ਨੇ, ਕਾਰਪੋਰੇਸ਼ਨ 'ਚ ਨੇ, ਕਿਸੇ ਵੀ ਮਹਿਕਮੇ 'ਚ ਨੇ, ਉਹਨਾਂ ਸਾਰੇ ਇਮਾਨਦਾਰ ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਕਲਰਕਾਂ ਨੂੰ, ਉਹਨਾਂ ਦੀ ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਨੂੰ ਸਲੂਟ ਹੈ, ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਨਹੀਂ।
ਜਿਹੜੇ ਇਮਾਨਦਾਰ ਨੇ, ਉਹਨਾਂ ਨੂੰ ਸ਼ੁਭ ਇੱਛਾਵਾਂ ਨੇ ਕਿ ਤੁਸੀਂ ਹੋਰ ਤਰੱਕੀਆਂ ਕਰੋ। ਤੁਸੀਂ ਵੀ
ਜੀ, ਬਹੁਤ ਬਹੁਤ ਧੰਨਵਾਦ dalla ਜੀ, ਤੁਸੀਂ ਇਹ ਸਾਰੀ ਹੀ ਜੋ ਵਿਸਥਾਰ ਦੇ ਵਿੱਚ ਜਾਣਕਾਰੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ ਔਰ ਪੰਜਾਬ ਦੀ ਪੰਥਕ ਸਿਆਸਤ ਦੇ ਉੱਪਰ ਵੀ ਤੁਸੀਂ ਗੱਲ ਸਾਂਝੀ ਕੀਤੀ, ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਸਮੇਤ ਉਹ ਸਾਰੇ ਤਹਿਸੀਲਦਾਰ ਸਾਹਿਬ ਜਿਨ੍ਹਾਂ ਦੇ ਨਾਮ ਇਸ ਲਿਸਟ 'ਚ ਨੇ ਸਰਕਾਰੀ, ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹਵੇ ਤੇ ਤੁਹਾਡੇ ਸਭ ਦਾ ਖੁੱਲ੍ਹਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਆਪਾਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।